ਭਾਈ, ਲੋਕਾਂ ਦੇ ਵਿੱਚ ਸਬਰ ਨਾਮ ਦੀ ਕੋਈ ਚੀਜ਼ ਨਹੀਂ ਹੈਗੀ। ਆ ਤੁਸੀਂ ਵੇਖੋ ਕਿ ਜਿਵੇਂ ਪੁਲ ਦੇ ਹੇਠਾਂ ਆ ਪਾਣੀ ਭਰ ਗਿਆ ਔਰ ਗੱਡੀਆਂ ਵਾਲੇ ਵੀ ਜਾਂ ਆਟੋ ਵਾਲੇ ਵੀ, ਸਕੂਟਰੀਆਂ ਵਾਲੇ ਵੀ ਬਿਲਕੁਲ ਭੋਰਾ ਵੀ ਸ਼ਰਮ ਨਹੀਂ ਕਰ ਰਹੇ ਕਿ ਜੇ ਪਾਣੀ ਖੜ ਗਿਆ ਤੇ ਉਹਨਾਂ ਵਿਚਾਰਿਆਂ ਨੂੰ ਕੱਢ ਲੈਣ ਦਿਓ। ਵੇਖੋ ਕਿਵੇਂ ਗੱਡੀਆਂ ਲੈ ਕੇ ਵਿੱਚ ਦੀ ਲੰਘ ਰਹੇ ਆ, ਆਟੋ ਲੈ ਕੇ ਲੰਘ ਰਹੇ, ਸਕੂਟਰੀਆਂ ਲੈ ਕੇ ਲੰਘ ਰਹੇ ਆ। ਔਰ ਪਰੇਸ਼ਾਨੀ ਕੀ ਆ? ਹੁਣ ਆਹ ਮਾਤਾ ਤੇ ਇੱਕ ਭੈਣ ਹੈ, ਇਹਨਾਂ ਦੀ ਸਕੂਟਰੀ ਇੱਥੇ ਬੰਦ ਹੋ ਗਈ। ਉਹ ਵਿਚਾਰੇ ਨੂੰ ਹੁਣ ਆਵਾਜ਼ਾਂ ਦਿੰਦੇ ਆ ਕਿ ਤੂੰ ਕੰਮ ਛੱਡ ਕੇ ਪਹਿਲੇ ਸਾਡੀ ਸਕੂਟਰੀ ਨੂੰ ਧੱਕਾ ਦੇ ਦੇ। ਆਹ ਹੁਣ ਸਕੂਟਰੀ ਨੂੰ ਵਿਚਾਰੇ ਨੇ ਧੱਕਾ ਲਗਾਉਣਾ ਹੈ। ਤੇ ਉੱਤੋਂ ਮਾਵਾਂ ਧੀਆਂ ਨਹੀਂ ਉਤਰੀਆਂ ਕਿ ਚਲੋ ਵਿਚਾਰਾ ਜੇ ਧੱਕਾ ਲਾਉਣ ਲੱਗਾ ਤੇ ਏਡੀਆਂ ਸ਼ਹਿਜ਼ਾਦੀਆਂ ਕਿ ਤੁਸੀਂ ਉੱਤਰ ਹੀ ਜਾਓ। ਉਹ ਵੀ ਵੇਖਿਆ, ਆਹ ਵੇਖੋ ਤੁਸੀਂ ਕਿ ਇਹ ਕਿੱਡੀ ਕੁ ਸ਼ਹਿਨਸ਼ਾਹੀ ਆ। ਔਰ ਲੋਕਾਂ ਵਿੱਚ ਸਬਰ ਨਹੀਂ ਹੈਗਾ। ਪੁਲ ਬਣਨਾ ਸੀ, ਬਣ ਗਿਆ। ਬੜੀ ਹਿੰਮਤ ਹੈ ਸਰਕਾਰਾਂ ਦੀ ਕਿ ਜਿਹੜਾ ਨੇ ਹਿੰਮਤ ਕਰਕੇ ਪੁਲ ਬਣਾਇਆ ਔਰ ਬੜਾ ਸੁੱਖ ਮਿਲਿਆ ਸ਼ਹਿਰ ਦੇ ਲੋਕਾਂ ਨੂੰ। ਗੁਰਦਾਸਪੁਰ ਦੇ ਲੋਕ ਬਹੁਤ ਸਕੂਨ ਨਾਲ ਚੱਲ ਰਹੇ ਆ। ਤੇ ਜੇ ਬਰਸਾਤ ਦਾ ਪਾਣੀ ਆ ਹੀ ਗਿਆ ਤੇ ਆਖਰ ਕਿਹੜੀ ਆ ਗਈ ਆ? ਭਰ ਗਿਆ ਤੇ ਕਿਹੜੀ ਆਖਰ ਆ ਗਈ? ਤੁਸੀਂ ਸਬਰ ਕਰ ਲਓ। ਉਧਰੋਂ ਪ੍ਰਸ਼ਾਸਨ ਨੂੰ ਵੀ ਸੋਚਣਾ ਚਾਹੀਦਾ ਕਿ ਜੇ ਪੁਲ ਦੇ ਹੇਠਾਂ ਪਾਣੀ ਜਿਹੜਾ ਆ ਗਿਆ ਹੈ, ਤੇ ਤੁਸੀਂ ਪੁਲ ਬੰਦ ਕਰ ਦਿਓ, ਦ- ਜੋ ਦੋ ਚਾਰ ਘੰਟੇ ਲੋਕ ਇੱਧਰ ਉੱਧਰ ਦੀ ਲੰਘ ਜਾਣ। ਕੋਈ ਜ਼ਰੂਰੀ ਆ ਕਿ ਇਹਦੇ ਹੇਠਾਂ ਦੀ ਜਾਣਾ? ਦੁਬਾਰਾ ਕਦੀ ਇਹ ਬੰਦ ਹੀ ਨਹੀਂ ਹੋਣਾ। ਇਹ ਲੋਕਾਂ ਦੀ ਤੁਸੀਂ ਵੇਖ ਸਕਦੇ ਹੋ ਪੜ੍ਹਾਈ ਲਿਖਾਈ ਤੇ ਸਮਝਦਾਰੀ ਕਿ ਕਿੰਨੀ ਕੁ ਸਮਝਦਾਰੀ ਆ ਲੋਕਾਂ ਦੇ ਵਿੱਚ। ਆਹ ਤਸਵੀਰਾਂ ਵੇਖੋ, ਵਿਚਾਰੇ ਪਾਣੀ ਵਿੱਚੋਂ ਨਿਕਾਸ ਸਾਫ਼ ਕਰ ਰਹੇ ਆ। ਬੰਦ ਵੀ ਹੋ ਹੀ ਜਾਂਦਾ। ਹੁਣ ਪੁਲ ਵਾਲਿਆਂ ਤੇ ਰੋਡ ਬੰਦ ਨਹੀਂ ਕੀਤਾ, ਹੇਠਾਂ ਤੋਂ ਨਿਕਾਸ ਕਰਿਆ ਤਾਂ ਆਮ ਲੋਕਾਂ ਨੇ ਹੀ ਆ। ਕੋਈ ਬੋਰੀਆਂ ਸੱਟ ਜਾਂਦਾ ਹੈ, ਕੋਈ ਪੁਰਾਣੀਆਂ ਲੀਰਾਂ ਸੱਟ ਜਾਂਦਾ ਹੈ। ਇੱਥੇ ਸੌਣ ਵਾਲੇ ਵਿਹਲੇ ਨਹੀਂ ਮਾਣ, ਜਿੰਨੇ ਕਿ ਸ਼ਹਿਰਾਂ ਦੇ ਵਿੱਚ ਸੌਣ ਵਾਲੇ ਮਿਲਦੇ ਆ ਫੁੱਟਪਾਥਾਂ ਦੇ, ਉਹ ਜੋ ਕੱਪੜਾ ਰੁੜ ਕੇ ਵਿੱਚ ਚਲਿਆ ਜਾਂਦਾ। ਔਰ ਆਹ ਤਸਵੀਰਾਂ ਤੁਸੀਂ ਵੇਖੋ, ਇਹ ਦੱਸ ਦਈਏ ਕਿ ਗੁਰਦਾਸਪੁਰ ਦੇ ਵਿੱਚ ਅੰਡਰ ਬ੍ਰਿਜ ਬਣਿਆ ਸੀਗਾ ਕਿਉਂਕਿ ਰੇਲਵੇ ਲਾਈਨ ਸੀਗੀ ਔਰ ਤੰਗੀ ਬਹੁਤ ਸੀ ਸ਼ਹਿਰ ਦੇ ਲੋਕਾਂ ਨੂੰ, ਔਰ ਬੱਸ ਸਟੈਂਡ ਨੂੰ ਜਾਣ ਵਾਸਤੇ ਆਹ ਰਸਤਾ ਜਿਹੜਾ ਇੱਥੋਂ ਦੀ ਅੰਡਰ ਬ੍ਰਿਜ ਬਣਾਇਆ। ਔਰ ਇਹ ਅੰਡਰ ਬ੍ਰਿਜ, ਇਹ ਅੰਡਰਪਾਸ ਬਣਾਇਆ ਕਿ ਚਲੋ ਲੋਕਾਂ ਨੂੰ ਸਹੂਲਤ ਹੈ। ਤੇ ਜੇ ਬਰਸਾਤ ਦੇ ਪਾਣੀ ਕਰਕੇ ਡੱਕਾ ਲੱਗ ਗਿਆ, ਕੋਈ ਚੀਜ਼ ਅਟਕ ਗਈ ਆ ਸੀਵਰੇਜ ਦੇ ਵਿੱਚ ਉਸ ਨਿਕਾਸ ਦੇ ਅੱਗੇ, ਤੇ ਕਿਹੜੀ ਆਖਰ ਆ ਗਈ ਆ? ਲੋਕਾਂ ਦੀ ਸਿਆਣਪ ਦੱਸ ਰਿਹਾ ਸੀ ਕਿ ਲੋਕ ਕਿੰਨੇ ਕੁ ਸਿਆਣੇ ਆ। ਤਾਂ ਹੁਣ ਬਹੁਤ ਸਾਰੇ ਚੈਨਲਾਂ ਵਾਲੇ ਵੀ ਆਪਣੇ ਵਿਊ ਲੈ ਰਹੇ ਆ, ਦੂਸਰੇ ਲੈ ਰਹੇ ਆ, ਪਾਣੀ ਕਿਉਂ ਆ ਗਿਆ, ਖੜ ਕਿਉਂ ਗਿਆ, ਨੁਕਸਾਨ। ਜੋ ਚੀਜ਼ ਬਣਦੀ ਆ ਉਹਦਾ ਨੁਕਸਾਨ ਤਾਂ ਹੁੰਦਾ ਹੈ। ਚੈਨਲ ਵਾਲੇ ਦਾ ਵੀ ਠੀਕ ਆ, ਅਗਲੇ ਨੇ ਇਹ ਗੱਲ ਕਰਨੀ ਹੈ ਕਿ ਯਾਰ ਇਹ ਨੁਕਸਾਨ ਹੋ ਗਿਆ ਤਾਂ ਇਹ ਹੋਣਾ ਨਹੀਂ ਸੀ ਚਾਹੀਦਾ, ਕਿਉਂਕਿ ਪਾਣੀ ਖੜਨਾ ਨਹੀਂ ਚਾਹੀਦਾ, ਪਹਿਲੇ ਮਜ਼ਬੂਤੀ ਨਾਲ ਬਣਾਉਣਾ ਚਾਹੀਦਾ। ਹੁਣ ਦੱਸਦੇ ਕਿ ਪੱਲੀਆਂ ਲੈ ਕੇ ਸੌਣ ਵਾਲੇ ਹਜ਼ਾਰਾਂ ਤੇ ਸ਼ਹਿਰਾਂ ਵਿੱਚ ਮਿਲ ਜਾਂਦੇ ਆ, ਜਿਨ੍ਹਾਂ ਨੇ ਕਈ ਬਿਸਤਰੇ ਫੁੱਟਪਾਥਾਂ ਤੇ ਵਿਛਾਏ ਆ, ਕਈ ਸੁੱਤੇ ਆ, ਉਹਨਾਂ ਦੇ ਬਿਸਤਰੇ ਉੱਥੇ ਪਏ ਰਹਿ ਜਾਂਦੇ ਆ, ਹਨੇਰੀ ਹਵਾ ਦੇ ਨਾਲ ਉਹ ਵਿੱਚ ਅਟਕ ਜਾਂਦੇ ਆ। ਔਰ ਇਹ ਜੇ ਹੁਣ ਅਟਕ ਗਏ ਆ ਤੇ ਉਹਨਾਂ ਵਿਚਾਰਿਆਂ ਦਾ ਕੀ ਕਸੂਰ ਆ? ਤੇ ਆਹ ਸਾਡੀ ਭੈਣ ਇੱਕ ਮਾਤਾ ਹੁਣ ਆ ਸਕੂਟਰੀ ਤੇ ਆਉਣਾ ਹੈ। ਤੁਸੀਂ ਵੇਖ ਲਿਓ, ਤੁਹਾਨੂੰ ਪਹਿਲਾਂ ਵੀ ਦੱਸਿਆ, ਤੇ ਆਹ ਵੇਖਿਓ ਹੁਣ ਇੱਥੇ ਸਕੂਟਰੀ ਬੰਦ ਹੋ ਗਈ। ਜੇ ਇਹ ਉੱਤ- ਉੱਪਰ ਦੀ ਆ ਜਾਂਦੇ, ਹੋਰ ਰਸਤੇ ਰਾਹੀਂ ਆ ਜਾਂਦੇ। ਇਹ ਵੀ ਗੱਲ ਦੱਸ ਦਈਏ।
ਕਿ ਇਸ ਜੋ ਬਣਿਆ ਨਾ ਅੰਡਰਪਾਸ ਹੈ, ਇਸ ਦੇ ਉੱਤੋਂ ਦੀ ਵੀ ਰਸਤਾ ਹੈਗਾ, ਲੇਕਿਨ ਉੱਤੋਂ ਦੀ ਨਹੀਂ ਗਏ, ਹੇਠੋਂ ਦੀ ਜਾਣਾ, ਪਾਣੀ ਦੇ ਵਿੱਚੋਂ ਦੀ ਚੁੱਭੀ ਲਗਾ ਕੇ ਵੇਖਣੀ ਹੈ ਕਿ ਪਾਣੀ ਡੂੰਘਾ ਕਿੰਨਾ ਕੁ ਹੈ। ਉਹ ਰੁਕਿਆ ਕਿਉਂ ਆ? ਇਹਨਾਂ ਨੇ ਪੂਰੇ ਸੀਆਈਡੀ ਵਾਲੇ ਚੈਨਲ ਵੇਖੇ ਹੋਏ ਆ, ਉਹਦੀ ਆਦਤ ਪੈ ਗਈ ਆ ਲੋਕਾਂ ਨੂੰ ਕਿ ਇਹ ਚੈਨਲ ਪੂਰੇ ਜਿਹੜੇ ਆ ਵੇਖਣੇ ਆ ਅਸੀਂ। ਹੁਣ ਆ ਤੁਸੀਂ ਤਸਵੀਰਾਂ ਵੇਖੋ ਗੱਡੀਆਂ ਵਾਲੇ, ਕਿ ਇਹਨਾਂ ਨੂੰ ਬਿਲਕੁਲ ਗੱਡੀਆਂ ਵਾਲਿਆਂ ਨੂੰ ਭੋਰਾ ਵੀ ਖਿਆਲ ਨਹੀਂ ਆ ਰਿਹਾ ਕਿ ਉਹ ਵਿਚਾਰੇ ਲੱਗੇ ਹੋਏ ਆ, ਉਹਨਾਂ ਵਿਚਾਰਿਆਂ ਦਾ ਕਸੂਰ ਕੀ ਹੈ? ਤੇ ਸਾਰੇ ਆ ਕੇ ਉਹਦੇ ਉੱਤੇ ਹੀ ਕਰ ਰਹੇ ਆ। ਮੀਡੀਆ ਆਪਣੀ ਜਗ੍ਹਾ ਤੇ ਆ ਕੇ ਆਪਣੀ ਕਵਰੇਜ ਕਰ ਰਿਹਾ, ਆਮ ਪਬਲਿਕ ਉੱਤੋਂ ਖੜੀ ਵੇਖ ਰਹੀ ਆ ਕਿ ਕੀ ਬਣ ਗਿਆ ਹੇਠਾਂ, ਬੱਲੇ ਬੱਲੇ ਪਾਣੀ ਆ ਗਿਆ। ਸਬਰ ਸੰਤੋਖ ਬਹੁਤ ਜ਼ਰੂਰੀ ਚੀਜ਼ ਹੈ ਔਰ ਤੁਹਾਡੇ ਸ਼ਹਿਰ ਦਾ ਹੀ ਨਿਕਾਸ ਹੈ, ਤੁਹਾਡੇ ਸ਼ਹਿਰ ਦਾ ਹੀ ਵਿਕਾਸ ਹੈ। ਕੋਈ ਗੱਲ ਨਹੀਂ ਜੇ ਬਣ ਗਿਆ, ਜਿੱਥੇ ਜ਼ਰੂਰਤ ਹੈ ਚੀਜ਼ ਦੀ ਉਸ ਵਾਸਤੇ ਬੋਲਣਾ ਚਾਹੀਦਾ। ਲੇਕਿਨ ਅਸੀਂ ਵੀ ਬੋਲਦੇ ਹਾਂ, ਸਾਨੂੰ ਵੀ ਕੋਈ ਇਹੋ ਜਿਹੀ ਦਿੱਕਤ ਪਰੇਸ਼ਾਨੀ ਲੱਭੇ ਅਸੀਂ ਵੀ ਬੋਲਦੇ ਹਾਂ, ਪਰ ਕੀ ਹੈ ਕਿ ਲੋਕਾਂ ਨੂੰ ਸਬਰ ਚਾਹੀਦਾ, ਉਹਨਾਂ ਨੂੰ ਕੰਮ ਕਰ ਲੈਣ ਦੇਣਾ ਚਾਹੀਦਾ। ਪਾਣੀ ਭਰ ਗਿਆ ਤੇ ਲੋਕਾਂ ਨੂੰ ਸੁਚੇਤ ਕਰਨਾ ਚਾਹੀਦਾ ਕਿ ਆਹ ਰਾਹ ਫਿਲਹਾਲ ਬੰਦ ਹੈ, ਤੁਸੀਂ ਉੱਤੇ ਦੀ ਜਾ ਸਕਦੇ ਹੋ, ਇਹ ਰਾਹ ਜਿਹੜਾ ਬੰਦ। ਪ੍ਰਸ਼ਾਸਨ ਵੀ ਇੱਥੇ ਬਿਲਕੁਲ ਨਹੀਂ ਖੜਾ ਹੋਇਆ, ਪੁਲਿਸ ਪ੍ਰਸ਼ਾਸਨ ਦੀ ਵੀ ਡਿਊਟੀ ਬਣਦੀ ਹੈ ਕਿ ਇਸ ਦੇ ਹੇਠਾਂ ਕੋਈ ਡਿੱਗ ਨਾ ਜਾਵੇ, ਕੋਈ ਨੁਕਸਾਨ ਨਾ ਹੋ ਜਾਵੇ, ਤਾਂ ਇਸ ਕਰਕੇ ਮੁੰਡਿਆਂ ਨੂੰ ਕੰਮ ਕਰਨ ਦਿੱਤਾ ਜਾਵੇ ਤੇ ਰਾਹ ਬੰਦ ਕਰ ਦਿੱਤਾ ਜਾਵੇ। ਪਰ ਨਹੀਂ, ਹਰ ਕੋਈ ਬਸ ਇਹ ਕਿਉਂ ਬੰਦ ਹੋ ਗਿਆ, ਕੀ ਕਾਰਨ ਹੋ ਗਿਆ, ਬਰਸਾਤ ਆਈ ਕਿੱਧਰ ਦੀ ਆ, ਪਾਣੀ ਕਿੱਧਰ ਦੀ ਜਾਣਾ ਸੀ, ਬੰਦ ਕਿੱਧਰ ਦੀ ਹੋ ਗਿਆ, ਬਸ ਇਹ ਕਿੰਤੂ ਪਰੰਤੂ ਚੱਲ ਰਿਹਾ ਔਰ ਉਹ ਵਿਚਾਰੇ ਪਾਣੀ ਕੱਢ ਰਹੇ ਆ। ਔਰ ਅਸੀਂ ਧੰਨਵਾਦ ਕਰਦੇ ਹਾਂ ਉਸ ਸਰਕਾਰ ਦਾ ਜਿਸ ਨੇ ਇਹ ਬਣਾਇਆ, ਔਰ ਧੰਨਵਾਦ ਕਰਦੇ ਹਾਂ ਅਸੀਂ ਨਗਰ ਕੌਂਸਲ ਦਾ ਕਿ ਜਿਹੜੇ ਆਪਣੇ ਕੋਲੋਂ ਸਫਾਈ ਕਰ ਰਹੇ ਆ। ਈਵਨ ਕਿ ਇਹਦੀ ਜਿਹੜੀ ਸਫਾਈ ਆ ਪੀ ਡਬਲਯੂ ਡੀ ਦੀ ਆ, ਜ਼ਿੰਮੇਵਾਰੀ ਪੀ ਡਬਲਯੂ ਡੀ ਦੀ ਆ, ਲੇਕਿਨ ਨਗਰ ਕੌਂਸਲ ਦੇ ਬੰਦੇ ਲੱਗੇ ਆ। ਔਰ ਬਹੁਤ ਬਹੁਤ ਧੰਨਵਾਦ ਆ ਸਾਡੇ ਵੱਲੋਂ ਤਾਂ ਇਹਨਾਂ ਦਾ ਕਿ ਚਲੋ ਜੇ ਕੋਈ ਮੁਸੀਬਤ ਆ ਜਾਂਦੀ ਆ ਤੇ ਇਹਨੂੰ ਸਾਫ਼ ਕਰ ਰਹੇ ਆ ਔਰ ਮੁਸੀਬਤ ਦਾ ਹੱਲ ਕਰ ਰਹੇ ਆ। ਔਰ ਤੁਹਾਡੇ ਸ਼ਹਿਰਾਂ ਵਿੱਚ ਕਿੱਥੇ ਕਿੱਥੇ ਪ੍ਰੋਬਲਮਾਂ ਆਈਆਂ, ਤੁਸੀਂ ਵੀ ਇਹ ਵੀਡੀਓ ਜਿਹੜੇ ਆ ਉਹ ਕਮੈਂਟ ਕਰਨੇ ਆ, ਔਰ ਕਿਹੜੇ ਪੁਲ ਜਿਹੜੇ ਆ ਉਹ ਮਾੜੇ ਬਣੇ ਆ, ਕਿਹੜੇ ਚੰਗੇ ਬਣੇ ਆ, ਤੇ ਜੇ ਇਸ ਤਰ੍ਹਾਂ ਦੀ ਪਰੇਸ਼ਾਨੀ ਆਉਂਦੀ ਆ ਕਦੇ ਤੇ ਲੋਕਾਂ ਨੂੰ ਇਹਨਾਂ ਦਾ ਸਹਿਯੋਗ ਕਰਨਾ ਚਾਹੀਦਾ। ਔਰ ਤੁਸੀਂ ਕਿਵੇਂ ਵੇਖਦੇ ਹੋ ਇਸ ਬਾਰੇ ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।